ਬਬਲੂ ਭਾ ਥੋੜਾ ਥੱਲੇ ਥੋੜਾ ਥੱਲੇ ਕਰੋ ਭਾਈ।
ਸਾਡਾ ਪਾਣੀ ਜਿਹੜਾ ਪੰਜਾਬ ਦਾ, ਉਹ ਦੂਸ਼ਿਤ ਹੋ ਗਿਆ। ਇਹਦੇ ਚ ਐਲੂਮੀ ਐਲੂਮੀ ਹੈਗਾ, ਸੌਰੀ, ਕੈਮੀਕਲਸ ਨੇ, ਫਲੋਰਾਈਡ ਹੈ, ਨਾਈਟ੍ਰੇਟਸ ਨੇ, ਲੈਡ ਹੈ, ਆਰਸੈਨਿਕਸ ਨੇ, ਯੂਰੇਨੀਅਮ ਹੈ।
ਥੱਲੇ ਨਹੀਂ ਬਾਹਰ ਥੱਲੇ ਕਰ ਯਾਰ।
ਇਹਦੇ ਨਾਲ ਸਾਰੇ ਪੰਜਾਬ ਵਿੱਚ ਕੈਂਸਰ ਫੈਲ ਰਿਹਾ ਵੱਡੀ ਪੱਧਰ ਤੇ।
ਬਬਲੂ ਭਾ ਕੀ ਕਰਨ ਦੇ ਭਾਜੀ? ਸਾਈਡ ਤੇ ਕਰ ਲਓ ਫਿਰ।
ਰਿਪੋਰਟਾਂ ਅਨੁਸਾਰ ਆਉਣ ਵਾਲੇ ਚਾਰ ਸਾਲਾਂ 'ਚ ਕੋਈ ਘਰ ਨਹੀਂ ਬਚੇਗਾ ਜਿੱਥੇ ਕੈਂਸਰ ਨਹੀਂ ਹੋਏਗਾ।
ਸ਼ਕਲ ਨਹੀਂ ਆ ਰਹੀ।
ਸਾਨੂੰ ਸਾਰੇ ਸ਼ਹਿਰੀਆਂ ਨੂੰ, ਸਾਰੇ ਪਿੰਡਾਂ ਵਾਲਿਆਂ ਨੂੰ ਸਾਫ਼ ਪਾਣੀ ਦੀ ਜ਼ਰੂਰਤ ਹੈ ਤੇ ਪਰ ਸਰਕਾਰਾਂ ਚੁੱਪ ਨੇ।
ਬਬਲੂ ਭਾ ਉੱਤੇ ਤੇ ਲਾਣਾ ਯਾਰ।
ਸਾਡੇ ਕੋਲ ਪਾਣੀ ਹੈ ਨਹੀਂ। ਸਾਡਾ ਪਾਣੀ ਗੈਰ ਸੰਵਿਧਾਨਿਕ ਤਰੀਕੇ ਨਾਲ, ਅਲੱਗ-ਅਲੱਗ ਗਲਤ ਸਮਝੌਤਿਆਂ ਨਾਲ, ਸੰਵਿਧਾਨ ਦੀ ਉਲੰਘਣਾ ਕਰਕੇ ਦੂਜੇ ਰਾਜਾਂ ਨੂੰ ਦੇ ਦਿੱਤਾ ਜਿਹੜੇ ਰਾਈਪੇਰੀਅਨ ਸਟੇਟਸ ਨਹੀਂ।
ਬਾਹਰ ਆ ਰਿਹਾ।
ਔਰ ਇੱਕ ਬੜੀ ਮਜ਼ੇਦਾਰ ਗੱਲ ਇਹ ਹੈ ਵੀ ਕੋਈ ਵੀ ਸਮਝੌਤਾ, ਠੀਕ ਹੈ, ਚੀਫ ਮਿਨਿਸਟਰ ਨੇ ਦਸਤਖਤ ਕੀਤੇ ਹੋਣਗੇ, ਪਰ ਉਹਦਾ ਅਸੈਂਬਲੀ ਤੋਂ ਪਾਸ ਹੋਣਾ ਜ਼ਰੂਰੀ ਹੁੰਦਾ। ਇੱਕ ਵੀ ਸਮਝੌਤਾ ਅੱਜ ਤੱਕ ਅਸੈਂਬਲੀ ਨੇ ਪੰਜਾਬ ਦੀ ਨੇ ਪਾਸ ਨਹੀਂ ਕੀਤਾ ਔਰ ਬਹੁਤੇ ਸਮਝੌਤੇ ਕੇਂਦਰ ਨੇ ਗਲ ਗਲ ਗੂਠਾ ਦੇ ਕੇ ਕਰਵਾਏ, ਚਾਹੇ ਦਰਬਾਰਾ ਸਿੰਘ ਤੋਂ ਧਾਰਾ ਅਠੱਤਰ, ਉਨਾਸੀ, ਅੱਸੀ ਦੀ ਜਿਹੜੀ ਪਟੀਸ਼ਨ ਸੀ ਸੁਪਰੀਮ ਕੋਰਟ ਤੋਂ, ਉਹ ਵਾਪਸ ਕਰਾਈ, ਜਿਹਦੀ ਸਜ਼ਾ ਪੰਜਾਬ ਭੁਗਤ ਰਿਹਾ ਹੈ।
ਕਿੱਥੇ ਗਈ ਹੈ?
ਚਾਹੇ ਉੱਨੀ ਸੌ ਅਠਤਾਲੀ ਵਿੱਚ ਨਹਿਰ ਕੱਢਣ ਦੀ ਇਜਾਜ਼ਤ ਪੰਡਿਤ ਨਹਿਰੂ ਨੇ ਦਿੱਤੀ, ਕਿਉਂਕਿ ਜਿਹੜੀ ਪਾਣੀ ਹੈ, ਡੈਮ ਨੇ, ਝੀਲਾਂ ਨੇ ਔਰ ਉੱਥੋਂ ਜੋ ਜਨਰੇਸ਼ਨ ਹੁੰਦੀ ਹੈ, ਇਹ ਸੰਵਿਧਾਨ ਮੁਤਾਬਕ ਸਟੇਟਾਂ ਦਾ ਵਿਸ਼ਾ ਹੈ, ਰਾਜਾਂ ਦਾ ਵਿਸ਼ਾ ਹੈ, ਇਹਦੇ 'ਚ ਕੇਂਦਰ ਦਖਲ ਨਹੀਂ ਦੇ ਸਕਦਾ।
ਠੀਕ ਹੈ। ਅਰੇ ਕਰਨਾ ਥੱਲੇ
ਉੱਨੀ ਸੌ ਅਠਤਾਲੀ ਵਿੱਚ ਸੰਵਿਧਾਨ ਦੀ ਉਲੰਘਣਾ ਕਰਕੇ ਪੰਡਿਤ ਨਹਿਰੂ ਨੇ ਰਾਜਸਥਾਨ ਨੂੰ ਨਹਿਰ ਕੱਢਣ ਦਿੱਤੀ ਔਰ ਅੱਜ ਉਹਦੇ ਬਾਅਦ ਉੱਨੀ ਸੌ ਪਚਵੰਜਾ ਜਿਹੜਾ ਸਮਝੌਤਾ ਕੀਤਾ, ਉਹਦੇ ਵਿੱਚ ਪਾਣੀ ਦਾ ਰੇਟ ਹੀ ਨਹੀਂ ਤੈਅ ਕੀਤਾ। ਉਹ ਤੋਂ ਪਹਿਲਾਂ ਪੰਦਰਾਂ ਆਨੇ ਪਾਣੀ ਦਾ ਰੇਟ ਹੁੰਦਾ ਸੀ, ਮੁੜ ਕੇ ਮੀਟਿੰਗ ਨਹੀਂ ਹੋਈ। ਸਾਡਾ ਜਿਹੜਾ ਇਰੀਗੇਸ਼ਨ ਮਿਨਿਸਟਰ ਸੀ, ਉਹਨੇ ਦਸ ਮਹੀਨੇ ਮਿੰਟਸ ਤੇ ਦਸਤਖਤ ਨਹੀਂ ਕੀਤੇ ਔਰ ਉਹਨੂੰ ਗਲਗੂਠਾ ਦੇ ਕੇ ਸੱਤ ਮਹੀਨੇ ਬਾਅਦ ਦਸਤਖਤ ਕਰਵਾਏ ਗਏ ਔਰ ਉਹਨੂੰ ਕਿਹਾ ਗਿਆ, ਤੂੰ ਚੁੱਪ ਕਰ। ਔਰ ਇਸੇ ਤਰ੍ਹਾਂ ਇੰਦਰਾ ਗਾਂਧੀ ਨੇ ਦਰਬਾਰਾ ਸਿੰਘ ਨੂੰ ਕਿਹਾ, ਜਾਂ ਕੁਰਸੀ ਰੱਖ ਲੈ ਜਾਂ ਜਿਹੜੀ ਪਟੀਸ਼ਨ ਸੁਪਰੀਮ ਕੋਰਟ 'ਚ ਆ ਉਹ ਰੱਖ ਲੈ। ਉਹਨੇ ਆਪਣੀ ਕੁਰਸੀ ਵਾਸਤੇ ਪਟੀਸ਼ਨ ਵਾਪਸ ਲੈ ਲਈ। ਇਸੇ ਤਰ੍ਹਾਂ ਅੱਜ ਇੱਕ ਅਫਸੋਸਨਾਕ ਪਹਿਲੂ ਇਹ ਵੀ ਹੈ, ਸਾਡਾ ਪਾਣੀ ਰਾਜਸਥਾਨ ਨੂੰ ਅਸੀਂ ਪੀਣ ਵਾਸਤੇ ਦਿੱਤਾ ਸੀ, ਉਹਨੂੰ ਕਮਰਸ਼ੀਅਲ ਕੰਮ ਲਈ ਪਾਣੀ ਨਹੀਂ ਸੀ ਦਿੱਤਾ।
ਯਾਰ ਅੱਗੇ ਨਾ ਹੋਏ।
ਅਸੀਂ ਪਾਣੀ ਦਿੱਤਾ ਸੀ ਰਾਜਸਥਾਨ ਦੇ ਲੋਕਾਂ ਨੂੰ ਪੀਣ ਵਾਸਤੇ ਔਰ ਅੱਜ ਉਹ ਬਾੜਮੇਰ ਦੀ ਰਿਫਾਈਨਰੀ ਤੋਂ ਕੱਲੀ ਤੋਂ ਸੋਲਾਂ ਸੌ ਕਰੋੜ ਰੁਪਇਆ ਸਾਲਾਨਾ ਵੱਟਦਾ ਹੈ, ਦੋ ਰੁਪਏ ਲੀਟਰ ਹਰ ਇੰਡਸਟਰੀ ਵਾਲੇ ਤੋਂ ਲੈਂਦਾ ਹੈ।
ਨਹੀਂ ਸੁਣਦੇ ਨਹੀਂ। ਮੈਂ ਤਾਂ ਉਹ ਮੈਂ ਦੇ
ਘਰਾਂ ਤੇ ਖੇਤੀ ਦਾ ਕੀ ਰੇਟ ਆ, ਉਹ ਮੈਨੂੰ ਹਾਲੇ ਪਤਾ ਨਹੀਂ।
ਤੂੰ ਬਾਂਹ ਤੇ ਬਾਂਹ ਤੇ ਕੀ ਯਾਰ ਤੂੰ ਕਰਦਾ ਹੈ?
ਅੱਜ ਤੱਕ ਇੱਕ ਅਸੈਸਮੈਂਟ ਦੇ ਮੁਤਾਬਕ ਸਾਢੇ ਸੱਤ ਲੱਖ ਕਰੋੜ ਦਾ ਪਾਣੀ ਜੇ ਅੰਗਰੇਜ਼ ਦੇ ਰੇਟ ਦੇ ਨਾਲ ਗਿਣਿਆ ਜਾਏ, ਪੰਜਾਬ ਤੋਂ ਰਾਜਸਥਾਨ ਨੂੰ ਮੁਫਤ ਚ ਚਲਾ ਗਿਆ। ਸਾਨੂੰ ਸਾਡੇ ਗੁਆਂਢੀ ਰਾਜ, ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ। ਅਸੀਂ ਇਹ ਨਹੀਂ ਕਹਿੰਦੇ ਰਾਜਸਥਾਨ ਜਾਂ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਪਰ ਅਸੀਂ ਕਹਿੰਦੇ ਹਾਂ ਸੰਵਿਧਾਨ ਜੋ ਕਹਿੰਦਾ ਉਹਦੇ ਨਾਲ ਸਾਨੂੰ ਪੰਜਾਬ ਨੂੰ ਇਨਸਾਫ ਦੇ ਦਿਓ, ਕਿਉਂਕਿ ਪੰਜਾਬ ਦੇ ਕੋਲੋਂ ਜਦੋਂ ਹੁਣ ਐਸ ਵਾਈ ਐਲ ਦਾ ਰੇੜਕਾ ਪਿਆ ਹੋਇਆ, ਪੰਜਾਬ ਕੋਲ ਇੱਕ ਕਰੋੜ ਏਕੜ ਜ਼ਮੀਨ ਹੈ।
ਖੇਤੀਯੋਗ। ਹਰਿਆਣੇ ਕੋਲ ਸੱਤਰ ਲੱਖ ਏਕੜ ਜ਼ਮੀਨ ਹੈ, ਸਾਡੇ ਨਾਲੋਂ ਘੱਟ ਜ਼ਮੀਨ ਹੈ। ਉਹਦੇ ਕੋਲ ਬਾਈ ਪੁਆਇੰਟ ਸੱਤ ਐਮ ਏ ਐਫ ਪਾਣੀ ਹੈ, ਸਾਡੇ ਕੋਲ ਵੀਹ। ਪਾਣੀ ਸਾਡੇ ਕੋਲ ਘੱਟ ਹੈ, ਪਾਣੀ ਸਾਡੇ ਕੋਲ ਘੱਟ ਹੈ ਪਰ ਜ਼ਮੀਨ ਸਾਡੇ ਕੋਲ ਵੱਧ ਹੈ। ਹਾਲੇ ਐਸ ਵਾਈ ਐਲ ਦਾ ਰੇੜਕਾ ਫੇਰ ਪੈਂਦਾ ਹੈ। ਜਮਨਾ ਦੇ ਵਿੱਚੋਂ ਪਾਣੀ ਹਿਮਾਚਲ ਨੂੰ ਦੇ ਦਿੱਤਾ ਗਿਆ, ਪੰਜਾਬ ਨੂੰ ਨਹੀਂ ਦਿੱਤਾ। ਔਰ ਹਿਮਾਚਲ ਵਾਲੇ ਦਿੱਲੀ ਨੂੰ ਇੱਕੀ ਕਰੋੜ ਰੁਪਏ ਦਾ ਹਰ ਸਾਲ ਪਾਣੀ ਵੇਚਦੇ ਨੇ ਤੇ ਪੰਜਾਬ ਦਾ ਪਾਣੀ ਮੁਫਤ 'ਚ ਜਾ ਰਿਹਾ ਦਿੱਲੀ ਨੂੰ ਵੀ, ਰਾਜਸਥਾਨ ਨੂੰ ਵੀ। ਹਰਿਆਣਾ ਆਪਣੇ ਆਪਣੇ ਹਿੱਸੇ ਤੋਂ ਵੱਧ ਲੈ ਚੁੱਕਾ ਹੈ। ਹਾਲੇ ਸਿਆਸੀ ਤੌਰ ਤੇ ਸਾਡੇ ਖਿਲਾਫ ਉੱਥੇ ਲੋਕਾਂ ਨੂੰ ਭੜਕਾ ਕੇ ਪੰਜਾਬ ਦੇ ਖਿਲਾਫ ਖੜੇ ਕਰ ਦਿੱਤਾ ਜਾਂਦਾ ਹੈ। ਅਸੀਂ ਅੱਜ ਇੱਥੇ ਅਰਦਾਸ ਕੀਤੀ ਹੈ ਸਤਿਗੁਰਾਂ ਦੇ ਅੱਗੇ ਭਈ ਪਾਣੀ ਪੋਲਿਊਟ ਹੋ ਗਿਆ, ਸੂਬੇ ਨੂੰ ਬਚਾਓ। ਇਹ ਸਰਕਾਰਾਂ ਨੇ ਨਹੀਂ ਬਚਾਉਣਾ। ਕੈਂਸਰ ਵੱਧ ਰਿਹਾ ਹੈ, ਜਿਸ ਸਪੀਡ ਨਾਲ ਕੈਂਸਰ ਵੱਧ ਰਿਹਾ ਹੈ, ਚਾਰ ਸਾਲਾਂ ਬਾਅਦ ਘਰ ਘਰ ਕੈਂਸਰ ਹੋਏਗਾ। ਕੀ ਇੱਥੇ ਦੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ ਚੁੱਪ ਕਰੀ ਬੈਠੀ ਹੈ? ਉਹ ਸਾਰੇ ਪੰਜਾਬ ਨੂੰ ਮਾਰ ਦੇਣਾ ਚਾਹੁੰਦੀ ਹੈ। ਉਹਨਾਂ ਨੂੰ ਯਕੀਨਾਂ ਲੋਕਾਂ ਤੇ ਰਾਜ ਕਰਨਾ ਜੇ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣੇ ਨੇ। ਇੱਕ ਤਾਂ ਸਵਾਲ ਇਹ ਹੈ। ਦੂਸਰਾ ਇਹ ਹੈ, ਪਾਣੀ ਲਿਆਉਣਾ ਕਿੱਥੋਂ ਹੈ? ਸਾਨੂੰ ਇੱਕ ਲੜਾਈ ਵਿੱਢਣੀ ਪਊ। ਉਹਦੇ ਲਈ ਅੱਜ ਅਰਦਾਸ ਕੀਤੀ, ਅਸੀਂ ਪਿੰਡਾਂ ਵਿੱਚ ਜਾਵਾਂਗੇ, ਇੱਕ ਵੱਡੀ ਮੁਹਿੰਮ ਸ਼ੁਰੂ ਕਰਾਂਗੇ ਲੋਕਾਂ ਨੂੰ ਐਜੂਕੇਟ ਕਰਨ ਲਈ ਔਰ ਅਗਲੇ ਅੰਦੋਲਨ ਦੀ ਤਿਆਰੀ ਲਈ। ਔਰ ਉਹ ਤਿਆਰੀ ਜਦੋਂ ਹੋ ਗਈ, ਉਹ ਤੇ ਬਾਅਦ ਹੋਇਆ ਅਗਲਾ ਪ੍ਰੋਗਰਾਮ ਜਿਹੜਾ ਉਹ ਅਸੀਂ ਡਿਕਲੇਅਰ ਕਰ ਦਿਆਂਗੇ। ਹੁਣ HarjinderSinghLakhowal ਤੁਹਾਨੂੰ ਕੁਝ ਕਹਿਣਗੇ।
ਪੀਣ ਵਾਲਾ ਸ਼ੁੱਧ ਪਾਣੀ ਹਰੇਕ ਸਾਡੇ ਖੇਤ ਨੂੰ ਪਾਣੀ ਮਿਲਣਾ ਚਾਹੀਦਾ। ਅੱਜ ਸਰਕਾਰਾਂ ਸਾਡੇ ਤੋਂ ਜਿਵੇਂ ਨਹਿਰਾਂ ਦਾ, ਪਾਣੀਆਂ ਦਾ ਅਧਿਕਾਰ ਖੋਇਆ ਜਾ ਰਿਹਾ, ਡੈਮਾਂ ਦਾ ਅਧਿਕਾਰ ਵੀ ਸਰਕਾਰਾਂ ਨੇ ਸਾਡੇ ਤੋਂ ਖੋਹ ਲਿਆ। ਉਹਦੇ ਲਈ ਅਸੀਂ ਲੜਾਈ ਲੜਨ ਦੇ ਲਈ ਅੱਜ ਸਾਂਝੇ ਤੌਰ ਤੇ ਅਸੀਂ ਇੱਥੇ ਅਰਦਾਸ ਕੀਤੀ ਆ। ਤੇ ਕਿਵੇਂ ਸਾਡਾ ਪਾਣੀ ਪੋਲਿਊਟ ਹੋ ਰਿਹਾ, ਕਿਵੇਂ ਜਿਹੜੀਆਂ ਨੇ ਵੱਡ ਵੱਡੀਆਂ ਕੰਪਨੀਆਂ, ਵੱਡ ਵੱਡੀਆਂ ਇੰਡਸਟਰੀ ਉਹ ਪਾਣੀ ਧਰਤੀ ਦੇ ਵਿੱਚ ਪਾ ਰਹੀਆਂ ਨੇ, ਹਰੇਕ ਘਰ ਦੇ ਵਿੱਚ ਕੈਂਸਰ ਦਾ ਮਰੀਜ਼ ਬਣ ਗਿਆ। ਜੋ ਰਿਪੋਰਟਾਂ ਆਈਆਂ, ਹਰੇਕ ਚਾਰ ਬੰਦਿਆਂ ਮਗਰ ਇੱਕ ਬੰਦਾ ਕੈਂਸਰ ਦਾ ਅੱਜ ਤੋਂ ਦੋ ਚਾਰ ਸਾਲ ਚ ਸ਼ਿਕਾਰ ਹੋ ਜਾਊਗਾ। ਉਹ ਹਰੇਕ ਇਕੱਲੇ ਕਿਸਾਨ ਦੀ ਗੱਲ ਨਹੀਂ, ਹਰੇਕ ਘਰ ਘਰ ਦੀ ਇਹ ਲੜਾਈ ਆ, ਹਰੇਕ ਚੁੱਲ੍ਹੇ ਦੀ ਲੜਾਈ ਆ। ਅਸੀਂ ਨਹੀਂ ਕਹਿੰਦੇ ਵੀ ਪਾਣੀ ਕੋਈ ਗੁਆਂਢੀ ਨੂੰ ਨਹੀਂ ਦੇਣਾ, ਅਸੀਂ ਕਹਿੰਦੇ ਆ ਰਿਪੇਰੀਅਨ ਐਕਟ, ਜੋ ਰਿਪੇਰੀਅਨ ਐਕਟ ਕਹਿੰਦਾ, ਜੋ ਸੰਵਿਧਾਨ ਕਹਿੰਦਾ, ਉਹਦੇ ਮੁਤਾਬਕ ਅਸੀਂ ਪਾਣੀ ਦੇਵਾਂਗੇ। ਜਿਵੇਂ ਰਾਜਸਥਾਨ ਸਾਡੇ ਤੋਂ ਬਾਕੀ ਚੀਜ਼ਾਂ ਦੀ ਰਾਇਲਟੀ ਮੰਗਦਾ, ਕੀ ਅਸੀਂ ਪਾਣੀਆਂ ਦੀ ਰਾਇਲਟੀ ਨਹੀਂ ਮੰਗ ਸਕਦੇ? ਇਸ ਤਰ੍ਹਾਂ ਹੀ ਅਸੀਂ ਕਹਿੰਦੇ ਆ
ਸਾਰਿਆਂ ਨੂੰ ਬੜੇ
ਤੇ ਇਸੇ ਤਰ੍ਹਾਂ ਹੀ ਅਸੀਂ ਇੱਕ ਅੱਜ ਕਹਿਣ ਆਏ ਆ ਵੀ ਜਿਹੜੀ ਸਾਨੂੰ ਵੀ ਰਾਇਲਟੀ ਦਿੱਤੀ ਜਾਵੇ, ਰਾਜਸਥਾਨ ਜਿਵੇਂ ਪਾਣੀ ਵੇਚਦਾ ਉਸੇ ਤਰ੍ਹਾਂ ਸਾਨੂੰ ਵੀ ਰਾਇਲਟੀ ਦਿੱਤੀ ਜਾਵੇ। ਅਗਲੇ ਲੀਡਰ ਸਾਹਿਬ ਸਾਡੇ ਭੰਗੂ ਸਾਹਿਬ।
ਮੈਂ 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 ਬੇਨਤੀ ਕਰਦਾ, ਛੇਤੀ ਮੀਟਿੰਗ ਹੋ ਕੇ ਕੱਲ ਗੱਲ ਹੋ ਗਈ ਐਸਕੇਐਮ ਦੇ ਵਿੱਚ ਸਾਰੀਆਂ ਜਥੇਬੰਦੀਆਂ ਇਹ ਸ਼ਾਮਲ ਹੋ ਜਾਣਗੀਆਂ। ਹੁਣ ਮੈਂ ਇੰਟਰੋਡਿਊਸ ਸਾਰੇ ਤੁਹਾਨੂੰ ਕਰਾਉਣਾ। ਔਰ ਜਾਗੋ ਪੰਜਾਬ ਵੱਲੋਂ ਜਿਹੜੀ ਫੌਜੀਆਂ ਦੀ ਜਥੇਬੰਦੀ ਹੈ ਤੇ ਆਈਏਐਸ ਰਿਟਾਇਰਡ ਦੀ ਜਥੇਬੰਦੀ ਹੈ, ਉਹਦੇ ਵਿੱਚੋਂ ਬ੍ਰਿਗੇਡੀਅਰ ਕਾਹਲੋਂ ਇੱਥੇ, ਹਾਂਜੀ, ਇੰਦਰਮੋਹਨ, ਬ੍ਰਿਗੇਡੀਅਰ ਇੰਦਰਮੋਹਨ ਸਿੰਘ ਉਹ ਸਾਹਮਣੇ ਆਏ ਖੜੇ ਨੇ, ਉਹ ਵੀ ਆਪਣੀ ਹਾਜ਼ਰੀ ਲਾਉਣਗੇ। ਮੇਰੀ ਬੇਨਤੀ ਹੈ ਧਿਆਨ ਨਾਲ ਸਾਰੇ ਥੋੜਾ ਜਿਹਾ ਪੇਸ਼ੈਂਸ ਰੱਖਿਓ। ਸਾਰੇ ਲੀਡਰ ਮੈਂ ਇੰਟਰੋਡਿਊਸ ਤੁਹਾਨੂੰ ਕਰਾਉਣਾ ਚਾਹੁੰਦਾ।
ਮੇਰਾ ਦੋ ਮਿੰਟ। ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਹੈ ਕਿ ਪੰਜਾਬ ਦੇ ਪਾਣੀ ਨੂੰ ਬਚਾਉਣਾ ਹੈ। ਪੰਜਾਬ ਨਾਲ ਜੋ ਲੰਬੇ ਸਮੇਂ ਤੋਂ ਬੇਇਨਸਾਫੀ ਹੋਈ ਹੈ, ਪੰਜਾਬ ਦੇ ਪਾਣੀ ਲੁੱਟੇ ਗਏ ਹੈ ਔਰ ਪੰਜਾਬ ਦੀ ਧਰਤੀ ਬੰਜਰ ਹੁੰਦੀ ਜਾ ਰਹੀ ਹੈ, ਇਸ ਦੀ ਰਾਖੀ ਕਰਨੀ ਹੈ। ਕੋਈ ਸਿਆਸੀ ਧਿਰ ਕੋਈ ਹੋਰ ਅੱਗੇ ਆਉਣ ਨੂੰ ਤਿਆਰ ਨਹੀਂ, ਕਿਉਂਕਿ ਪਾਣੀ ਹੈ ਜਿਹੜਾ ਇਹ ਜੀਵਨ ਰੇਖਾ ਹੈ। ਜੇ ਪਾਣੀ ਨਹੀਂ ਖੇਤੀਬਾੜੀ ਨਹੀਂ, ਜੇ ਪਾਣੀ ਹੈ ਤਾਂ ਜੀਵਨ ਨਹੀਂ। ਸਾਡੇ ਕੋਲ ਪਾਣੀ ਹੈ ਨਹੀਂ। ਪਾਣੀ ਸਰਕਾਰਾਂ ਦੇ ਗਲਤ ਸਮਝੌਤਿਆਂ ਨੇ ਲੁੱਟ ਕੇ ਦੂਜੀਆਂ ਸੂਬਿਆਂ ਨੂੰ ਦੇ ਦਿੱਤਾ। ਇਸ ਲਈ ਅੱਜ ਇਹ ਸਮਾਂ ਮੰਗ ਕਰਦਾ ਹੈ, ਜੇ ਪੰਜਾਬ ਨੂੰ, ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੀ ਖੇਤੀਬਾੜੀ ਨੂੰ ਬਚਾਉਣਾ ਹੈ ਤਾਂ ਪੰਜਾਬ ਦੇ ਪਾਣੀ ਦੀ ਰਾਖੀ ਕੀਤੀ ਜਾਏ। ਅਸੀਂ ਅੱਜ ਇਹ ਕਸਮ ਖਾ ਕੇ ਗਏ ਹਾਂ ਕਿ ਇਸ ਲਈ ਲੜਾਈ ਲੜਾਂਗੇ ਔਰ ਪੰਜਾਬ ਦੀਆਂ ਸਮੂਹ ਕਿਸਾਨ ਜਥੇਬੰਦੀਆਂ, ਆਮ ਲੋਕ ਵੀ ਇਕੱਠੇ ਹੋ ਕੇ ਲੜਾਈ ਸ਼ਾਮਲ ਹੋਣਗੇ। ਧੰਨਵਾਦ।
ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਅਰਦਾਸ ਕਰਕੇ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ 'ਚ ਬੇਨਤੀ ਕਰਕੇ ਅੱਜ ਅਸੀਂ ਪਾਣੀ ਦਾ ਜਿਹੜਾ ਸੰਘਰਸ਼ ਆ ਉਹਨੂੰ ਸ਼ੁਰੂ ਕਰਨ ਜਾ ਰਹੇ ਹਾਂ। ਉਹਦੇ ਉੱਤੇ ਅਸੀਂ ਅਰਦਾਸ ਬੇਨਤੀ ਕੀਤੀ ਆ, ਗੁਰੂ ਮਹਾਰਾਜ ਕੋ ਆਸ਼ੀਰਵਾਦ ਲਿਆ। ਆਪ ਸਾਰਿਆਂ ਨੂੰ ਦੱਸਣਾ ਚਾਹੁੰਦੇ ਕਿ ਮੋਰਚਾ ਸਾਰੇ ਲੋਕਾਂ ਦਾ ਵਾ, ਸਾਰੇ ਇਹ 'ਚ ਸ਼ਾਮਲ ਹੋਣ। ਵੱਡੀ ਗਿਣਤੀ ਦੇ ਵਿੱਚ ਤਿਆਰੀ ਕਰਕੇ ਇਸ ਮੋਰਚੇ ਨੂੰ ਅਸੀਂ ਫਤਿਹ ਕਰਾਂਗੇ, ਪੰਜਾਬ ਦੇ ਪਾਣੀ ਬਚਾਵਾਂਗੇ। ਹੋਰ ਵੀ ਜਿੰਨੇ ਵੀ ਸਾਡੇ ਮਸਲੇ ਉਹਨਾਂ ਨੂੰ ਅਸੀਂ ਹੱਲ ਕਰਾਉਣ ਵਾਸਤੇ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਓਮ ਸਿੰਘ ਮਾਨਸਾ ਜੀ।
ਅਜੇ ਪਹਿਲਾਂ ਇਸ ਮੋਰਚੇ ਦੀ ਅਸੀਂ ਤਿਆਰੀ ਕਰਨ ਵਾਸਤੇ ਅੱਜ ਸ਼ੁਰੂਆਤ ਕੀਤੀ ਆ। ਅਸੀਂ ਪਿੰਡਾਂ 'ਚ ਜਾਵਾਂਗੇ, ਛੋਟੀਆਂ ਕਾਨਫਰੰਸਾਂ ਕਰਾਂਗੇ, ਇਹਨੂੰ ਵਿਸ਼ਾਲ ਕਰਕੇ ਫਿਰ ਅਸੀਂ ਮਾਰਚ ਦੇ ਆਖਰ ਦੇ ਵਿੱਚ ਜੋ ਸਾਡੇ ਦੱਸਣਗੇ ਰਾਜੇਵਾਲ ਸਾਹਿਬ ਹੁਣੀ, ਅਸੀਂ ਤਰੀਕ ਦੇ ਕੇ ਵੱਡੀਆਂ ਰੈਲੀਆਂ ਕਰਕੇ ਸਰਕਾਰ ਨੂੰ ਮਜਬੂਰ ਕਰਾਂਗੇ। ਜਿੰਨੀਆਂ ਵੀ ਧਾਰਾਵਾਂ ਸਾਡੇ ਗਲਤ ਹੋਈਆਂ ਵਾ, ਸਾਡੇ ਪੰਜਾਬ ਦੇ ਪਾਣੀਆਂ ਦੇ ਉੱਤੇ ਸਾਡੇ ਡਾਕੇ ਵੱਜੇ ਆ, ਉਹਨਾਂ ਨੂੰ ਅਸੀਂ ਵਾਪਸ ਕਰਾ ਕੇ ਪੰਜਾਬ ਦੇ ਪਾਣੀ ਦੇ ਜਿਹੜੀ ਮਾਲਕੀ ਦਾ ਹੱਕ ਆ ਉਹ ਅਸੀਂ ਵਾਪਸ ਲੈ ਕੇ ਜਥੇਬੰਦੀਆਂ ਪੰਜਾਬ ਨੂੰ ਦੇਵਾਂਗੇ। ਇੰਨੀਆਂ ਸਾਡਾ ਜਿਹੜਾ।